ਆਪਣੇ ਪਿੰਡ ਅਕਾਲੀ ਦਲ ਦੇ ਟਾਈਮ ਵੇਲੇ ਵੀ ਨਾ ਖੜਵੰਜੇ ਬਣਾਏ ਸੀਗੇ ਇੱਟਾਂ ਦੇ ਗਲੀਆਂ ਦੇ ਵਿੱਚ। ਕਈ ਪਿੰਡਾਂ, ਆਪਣੇ ਪਿੰਡ ਦੀਆਂ ਕਈ ਗਲੀਆਂ ਦੇ ਵਿੱਚ ਅਕਾਲੀ ਦਲ ਨੇ ਖੜਵੰਜੇ ਲਾਏ ਸੀਗੇ।
ਖੜਵੰਜੇ ਲਾਏ ਸਾਰੇ।
ਤੇ ਉਦੋਂ ਹੁੰਦਾ ਸੀ ਟੈਲੀਫੋਨ ਮਹਿਕਮਾ, ਤੇ ਟੈਲੀਫੋਨ ਮਹਿਕਮੇ ਨੇ ਉਹ ਮੈਨੂੰ ਲੱਗਦਾ ਥੋੜਾ ਟਾਈਮ ਹੀ ਪਿਆ, ਪੱਟ ਕੇ ਥੱਲੇ ਦੀ ਤਾਰਾਂ ਪਾਉਣ ਲੱਗ ਗਏ ਸੀਗੇ। ਉਹ ਗਲੀਆਂ ਉਦੋਂ ਤਾਂ ਖਰਾਬ ਹੋ ਗਈਆਂ ਆਪਣੇ ਪਿੰਡ।
ਹੂੰ।
ਤੇ ਪਾਈਪਾਂ ਨਹੀਂ ਪਾਈਆਂ ਉਹ ਬਾਰਡਰ ਵਾਸਤੇ ਆ।
ਉਹ ਬਾਅਦ ਚ ਪਾਈਆਂ
ਇਹਨਾਂ ਸਾਡੇ ਵੇਲੇ।
ਆ, ਉਹ ਪਾਈਆਂ ਜਦੋਂ ਆਪਣੇ ਪਿੰਡ ਆਹ ਕਾਂਗਰਸ ਦੇ ਟਾਈਮ ਇੰਟਰਲੋਕ ਟੇਲਾਂ ਲੱਗਣੀਆਂ ਸੀ ਜਦੋਂ, ਉਦੋਂ ਪਹਿਲਾਂ ਤੇ ਅਕਾਲੀ ਦਲ ਦੇ ਕਾਰਜਕਾਲ ਦੇ ਅਖੀਰ ਜੇ ਤੇ
ਪਹਿਲਾਂ ਪਹਿਲਾਂ
ਹਾਂ।
ਖੀਰ ਜੇ ਤੇ ਪਾਈਆਂ।
ਜਦੋਂ ਉਧਰ ਟੈਂਕੀ ਬਣਾਈ ਆ,
ਹਾਂ, ਟੈਂਕੀ ਬਣਾਈ ਐ।
ਉਦੋਂ ਅਕਾਲੀ ਦਲ ਨੇ ਆਪਣੇ ਪਿੰਡ ਪਾਣੀ ਵਾਲੀਆਂ ਪਾਈਪਾਂ ਪਾਈਆਂ ਸੀ ਨਵੇਂ, ਸਾਰੇ ਪਿੰਡ 'ਚ ਹੀ ਪਾਈਆਂ ਸੀ ਵਾਟਰ ਵਰਕਸ ਦੇ।
ਸਾਰੇ ਪਿੰਡ 'ਚ ਪਾਈਆਂ, ਜਾਲੋਂ ਪੱਟੀ ਸੜਕ ਇਹ।
ਹਾਂ, ਉਦੋਂ ਉਦੋਂ ਚਰਨਾ ਸਰਪੰਚ ਸੀ ਆਪਣੇ ਪਿੰਡ।
ਚਰਨਾ ਚਰਨਾ।
ਹਾਂ, ਸਰਪੰਚ ਮੈਨੂੰ ਲੱਗਦਾ ਇਹ, ਮੈਨੂੰ ਲੱਗਦਾ ਉਹ ਕਿਹੜੇ ਆ ਉਧਰ ਘੁਮਿਆਟੋ ਵਾਲੇ ਪਾਸੋਂ ਪੂਤੀ ਗਏ,
ਹੂੰ।
ਤੂਤੀ ਗਏ।
ਉਹ ਉਹ ਸੀ ਸਰਪੰਚ ਸ਼ਾਇਦ।
ਉਹ ਸੀ, ਹਾਂ।
ਹੂੰ।
ਉਹਨਾਂ ਦੇ ਟਾਈਮ ਵੇਲੇ ਆਪਣੇ ਪਿੰਡ ਦੇ ਵਿੱਚ ਸਾਰੀਆਂ ਇਹ ਪਾਣੀ ਵਾਲੀਆਂ ਪਾਈਪਾਂ ਪਾਈਆਂ।
ਹੂੰ।
ਨਹੀਂ ਤਾਂ ਜੇ ਬਾਅਦ ਚ ਪੈਂਦੀਆਂ ਤਾਂ ਆਹ ਲੋਕਾਂ ਨੇ ਆਹ ਟੂਟੀਆਂ ਵਾਸਤੇ ਇੰਟਰਲੋਕ ਗਲੀਆਂ ਪੱਟ ਲੈਣੀਆਂ ਸੀ।
ਪੱਟ ਲੈਣੀਆਂ ਸੀ।
ਹੂੰ।
ਹਾਂ, ਆਹ ਆਹ ਵਾਟਰ ਬਾਕਸ ਆ ਜਿਹੜਾ, ਇਹ ਵੀ ਉਦੋਂ ਆਪਣਾ ਅਕਾਲੀ ਦਲ ਦੇ ਟਾਈਮ ਵੇਲੇ ਹੀ ਬਣਾਇਆ ਚਰਨੇ ਸਰਪੰਚ ਨੇ।
ਹਾਂ, ਉੱਥੇ ਨਹੀਂ।
ਹੂੰ। ਕਾਂਗਰਸ ਟਾਈਮ ਤੇ ਤਾਂ ਮੈਨੂੰ ਲੱਗਦਾ ਇੰਟਰਲੋਕ ਲੱਗੀ ਆ ਆ ਗਲੀਆਂ ਦੇ ਵਿੱਚ, ਤੇ ਇੱਕ ਆਪਣਾ ਬੱਸ ਸਟੈਂਡ ਬਣਿਆ ਤੇ ਸੱਥਾਂ ਸੁੱਥਾਂ ਬਣ ਗਈਆਂ।
ਹੂੰ।
ਧਰਮਸ਼ਾਲਾ ਬਣਾਤੀ ਬਹੁਤ ਸੋਹਣੀ।
ਹਾਂ, ਧਰਮਸ਼ਾਲਾ ਉੱਥੇ ਜਿਹੜੀ ਉਹ ਮਾਰਕੀਟ 'ਚ ਆ।
ਹੂੰ। ਹਾਂ।
ਤੇ ਆਹ ਛੱਪੜ ਤੇ ਮੈਨੂੰ ਲੱਗਦਾ ਮੋਟਰ ਕਾਂਗਰਸ ਨੇ ਧਰੀ ਹੈ ਨਾ।
ਕਾਂਗਰਸ ਨੇ।
ਹੂੰ।
ਹਾਂ, ਉਦੋਂ ਕੇਰਾਂ ਤਾਂ ਕਮਰੇ ਜੇ ਪਾਏ ਸੀਗੇ, ਪਾਏ ਤਾਂ ਇਹ ਉਦੋਂ ਇਹਨਾਂ ਨੇ ਸੀ, ਅਕਾਲੀਆਂ ਨੇ ਪਾਏ ਸੀਗੇ, ਪਰ ਇਹ ਬਹਾਲ ਨਹੀਂ ਹੋਏਗੇ, ਚਲਾਏ ਨਹੀਂ।
ਤਾਂ
ਹੂੰ, ਚਲਾਏ ਨਹੀਂ।
ਤਿੰਨਾਂ ਚਾਰਾਂ ਛੱਪੜਾਂ ਤੇ ਬਣੇ ਵੇ ਆ ਕਮਰੇ ਮੋਟਰਾਂ ਵਾਲੇ ਵੀ, ਜਿਹੜਾ ਪਾਣੀ ਦੀ ਨਿਕਾਸੀ ਵਾਲਾ।
ਜੇ ਆ ਆ ਇੱਥੇ ਤਾਂ ਕਾਂਗਰਸ ਨਹੀਂ ਪਾਇਆ।
ਆਹ ਤਾਂ ਮਠਾਣੇ ਨੇ ਬਣਾਇਆ ਤਾਂ ਸਾਡੇ ਦਾ।
ਇਹ ਤਾਂ ਇਹਨਾਂ ਨੇ ਕਾਂਗਰਸ ਦੇ ਟਾਈਮ ਤਾਂ ਹੀ ਹੈ ਇਹ।
ਹੂੰ। ਉਧਰ ਘੁਮਿਆਰ ਟੋਏ ਸੀਗਾ ਪਾਇਆ
ਹੂੰ।
ਕਾਂ ਅਕਾਲੀਆਂ ਨੇ।
ਘੁਮਿਆਰ ਟੋਏ ਵਾਲਾ ਹੋ ਗਿਆ ਤੇ ਇੱਕ ਜਿਹੜਾ ਭਿੰਦਰ ਦੇ ਘਰ ਵਾਲਾ।
ਹਾਂ, ਉੱਥੇ ਵੀ ਹੈਗਾ।
ਹਾਂ, ਇਹ ਅਕਾਲੀਆਂ ਦੇ ਟਾਈਮ ਤੇ ਬਣਿਆ। ਬਹੁਤ ਕੰਮ ਤਾਂ ਬਹੁਤ ਹੋਏ ਵੇ ਆਪਣੇ ਪਿੰਡ ਦੇ ਵਿੱਚ, ਪਰ ਆਪਣੇ ਪਿੰਡ ਸੰਭਾਲ ਹੈ ਨਹੀਂ।
ਕੰਮ ਤਾਂ।
ਉਹ
ਹਾਂ।
ਹੂੰ ਹੂੰ।
ਪੈਲਸ ਦੇ ਪੈਲਸ ਜਿਹਾ ਵੇਖਿਆ ਤੁਸੀਂ, ਕਿੰਨੀ ਜੜ ਨਿਕਲੀ ਪਈ ਉਹਦੀ।
ਹਾਂਜੀ। ਕਿਉਂ ਚ- ਚੰਗਾ ਜਗ੍ਹਾ ਕੰਮ ਲਾਉਣ ਵਾਲੀ ਬਣੀ ਤੇ ਬਹੁਤ
ਗਰੀਬ ਗੁਰਬਾ ਉੱਥੇ ਵਿਆਹ ਕਰਨ ਕਰਨ ਲੱਗ ਪਿਆ ਸੀਗਾ, ਤੇ ਉਹਦਾ ਆਹ ਪਿਛਲੇ ਦੋ ਤਿੰਨ ਸਾਲਾਂ ਦੇ ਵਿੱਚ ਜਮਾਂ ਜਲੂਸ ਨਿਕਲ ਗਿਆ ਪੈਲਸ
ਵਧੀਆ। ਹੂੰ।
ਜ਼ਰੂਰ ਕੋਈ।
ਦਾ। ਭੋਗ ਵੀ ਨਹੀਂ ਪਾਉਂਦੇ ਉੱਥੇ ਹੁਣ ਲੋਕ।
ਹਾਂ।
ਇਕੱਲੇ ਉਹ ਰਹਿ ਗਿਆ ਹੁਣ ਲੀਡਰਾਂ ਦੇ ਬੋਲਣ ਵਾਸਤੇ ਤੇ ਜਾਂ ਆਹ ਰੇਹਾਂ ਸਪਰੇਆਂ ਵਾਲਿਆਂ ਦੇ ਮਸ਼ਹੂਰੀਆਂ ਵਾਸਤੇ।
ਹੂੰ।
ਕੋਈ ਨਹੀਂ ਕਰਦਾ ਵਿਆਹ ਹੁਣ ਉੱਥੇ।
ਹਾਂ, ਨਹੀਂ ਕਰਦਾ।
ਹੂੰ।
ਪਹਿਲਾਂ ਗਰੀਬ ਕਰ ਲੈਂਦੇ ਸੀਗੇ।
ਮੇਰਾ ਤਾਂ ਉਹਦੇ ਬਾਰੀਆਂ ਸੀ ਤੇ ਬਾਰੀਆਂ ਹੀ ਰਹਿ ਗਈਆਂ।
ਸ਼ੀਸ਼ੇ ਸ਼ੀਸ਼ੇ ਸ਼ੂਸ਼ੇ ਸਾਰਾ ਕੁਝ ਭੰਨਿਆ ਪਿਆ, ਪੱਖੇ ਪੁੱਖੇ ਲੱਗੇ ਸੀ, ਉਹ ਵੀ ਹੈ ਨਹੀਂ ਉੱਥੇ।
ਹੂੰ।
ਇੱਕ ਆਪਣੇ ਕੱਲ ਉਦੋਂ ਸੇਵਾ ਕੇਂਦਰ ਬਣਾਇਆ ਸੀਗਾ, ਉਹ ਉਦੋਂ ਕੈਪਟਨ ਨੇ ਬੰਦ ਕਰਤਾ।
ਉਹ ਬਹੁਤ ਵਧੀਆ ਸੀ।
ਉਹ ਬੜੀ ਉਹਦੀ ਮੌਜ ਬਣੀ ਸੀ ਉਹਦੀ।
ਉਹਦਾ ਉਹਦਾ ਸਮਾਨ ਸਮੂਨ ਤਾਂ ਲੈ ਗਏ, ਇੱਕ ਏਸੀ ਊਸੀ ਲੱਗਿਆ ਸੀ, ਉਹ ਵੀ ਪਤਾ ਨਹੀਂ ਕਿੱਧਰ ਗਿਆ ਉਹਦਾ। ਉਹ ਚੱਲ ਪੈਣਾ, ਉਹ ਅੱਜ ਹੁਣ ਵੀ ਚੱਲ ਪੂਗਾ ਸੇਵਾ ਕੇਂਦਰ ਤਾਂ।
ਹੂੰ।
ਆਈ ਹੈ ਸਰਕਾਰ ਕੋਲ ਮੰਗ ਰੱਖੀ ਵੀ ਨਾ ਚੱਲ ਪੈਣਾ।
ਨਹੀਂ, ਮੰਗ ਤਾਂ ਰੱਖੀ ਆ, ਮੈਂ ਉਹ ਡੀਸੀ ਨਾਲ ਕਰੀ ਸੀ ਗੱਲ
ਹੂੰ
ਅੱਛਾ ਅੱਛਾ
ਮੁਕਤਸਰ, ਉਹ ਆਂਹਦਾ ਤਿੰਨ ਪਿੰਡਾਂ ਦਾ ਮਤਾ ਚਾਹੀਦਾ, ਤਿੰਨ ਪਿੰਡਾਂ ਦੀ ਪੰਚਾਇਤ ਦਾ ਮਤਾ ਦੇ ਦਿਓ ਤੇ ਤੁਹਾਡੇ ਪਿੰਡ ਦਾ ਸੇਵਾ ਕੇਂਦਰ ਚਲਾ ਦਾਂਗੇ।
ਹੂੰ। ਇਹ ਜ਼ਿੰਦਗੀ ਬਣ ਜੇ ਪਿੰਡ ਦੀ ਯਾਰ।
ਹਾਂ, ਜਿਹੜੇ ਨੇੜੇ ਪੈਂਦੇ ਆ ਪਿੰਡ।
ਤੇ ਤੇ ਮਜ਼ਾ ਤਾਂ ਜਾਂ ਚੋਟੀਆਂ ਰੱਖ ਲਾ ਜਾਂ ਸਾਹ ਚੰਦ ਛੱਤਿਆਂ ਨਾ ਜਾਏ, ਇਹਨਾਂ ਚ ਦੋ ਤਿੰਨ ਪਿੰਡ ਰਲ ਜਾਣਗੇ।
ਸਾਹਿਬ ਚੰਦ। ਹਾਂ ਹਾਂਜੀ, ਇਹ ਤਿੰਨ ਪਿੰਡ ਜਿਹੜੇ ਨੇੜੇ ਨੇੜੇ ਆ, ਇਹ ਤਿੰਨ ਪਿੰਡ ਮਤਾ ਪਾ ਦੇਣ ਤਾਂ ਆਪਣੇ ਉਹ ਚੱਲ ਪਏ।
ਤਿੰਨ ਚਾਰ ਪਿੰਡ, ਤਿੰਨ ਤਾਂ ਲਈ ਲੈਂਦੇ, ਕੋਈ ਨਾ ਕੋਈ ਇਹਨਾਂ ਪਿੰਡਾਂ ਚ ਆ ਹੀ ਜਾਂਦੇ ਆ।
ਹਾਂ ਹਾਂ ਹਾਂ। ਆਹ ਜਿਹੜੀ ਝੀਲ ਜੀ ਆ, ਇਹਦਾ ਕੰਮ ਮਹਿਕਮੇ ਵੱਲੋਂ ਸਿੱਧਾ, ਇਹਦੇ ਚ ਪੰਚਾਇਤ ਦਾ ਹੈ ਨਹੀਂ ਕੋਈ ਵੀ ਰੋਲ, ਪੰਚਾਇਤ ਦਾ ਦਖਲ ਨਹੀਂ।
ਅੱਛਾ।
ਨਾ
ਕਿਉਂਕਿ ਪਿਛਲੀ ਟਾਈਮ ਜਦੋਂ ਇਹ ਕੰਮ ਚੱਲਿਆ, ਉਦੋਂ ਇਹ ਉਦੋਂ ਇਹ ਸਿੱਧਾ ਚੱਲਿਆ ਕੰਮ।
ਤਾਂ ਹੀ ਤਾਂ ਪੰਚਾਇਤ ਵੜੀ ਨਹੀਂ ਇਹਦੇ ਚ।
ਹਾਂ, ਪੰਚਾਇਤ ਦਾ ਹੈ ਨਹੀਂ। ਹਾਂ, ਫੰਡ ਪੰਚਾਇਤ ਤੋਂ ਲੈ ਸਕਦਾ ਮਹਿਕਮਾ ਜੇ ਲੋੜ ਪੈਂਦੀ ਆ ਤਾਂ। ਆਹ ਜਿਹੜਾ ਪਰਲਾ ਛੱਪੜ ਆ, ਇਹ ਕੱਚਾ, ਇਹ ਪੰਚਾਇਤ ਦੇ ਅੰਡਰ ਆ।
ਹੂੰ ਹੂੰ।
ਤੇ ਗ੍ਰਾਂਟ ਇਹਦੀ ਵੀ ਆਈ ਹੈ।
ਹਾਂ, ਇਹ ਪੰਚਾਇਤ ਦੇ ਅੰਡਰ ਆ।
ਗ੍ਰਾਂਟ
ਉਦੋਂ ਆਲੇ ਨਾ ਕਿ ਉਹਦੇ ਚੋਂ ਲੈ ਲਾਂਗੇ ਫੰਡ ਜੇ ਲੋੜ ਪਈ ਸਾਨੂੰ।
ਹਾਂ ਹਾਂ, ਇਹ ਇਹ ਇਹਦਾ ਜਿਹੜਾ ਕੁਛ ਵੀ ਕਰ ਸਕਣਾ, ਜਿਵੇਂ ਇਹਦੀ ਕੰਧ ਕੁੰਧ ਕੱਢਣਗਾ, ਇਹ ਪੰਚਾਇਤ ਕਢਾ ਸਕਦੀ ਹੈ ਇਹਦੀ।
ਹਾਂ ਹਾਂ।
ਪਰ ਮੁਸ਼ਕਲ ਲੱਗਦਾ।
ਕਿਵੇਂ
ਚਲਾਉਂਦੇ ਨੀ ਪੰਚਾਇਤ ਕੰਮ, ਪੰਚਾਇਤ ਕੰਮ ਚਲਾਉਂਦੀ ਨਹੀਂ।
ਹੈ? ਨਹੀਂ, ਪੰਚਾਇਤ ਕੰਮ ਕਰੀ ਤਾਂ ਜਾਂਦੀ ਆ, ਪਰ ਹਜੇ ਥੋੜਾ ਜਿਹਾ ਸਲੋ ਆ ਕੰਮ। ਜਿਵੇਂ ਹੁਣ ਉਧਰ ਵਾਟਰ ਵਾਸ਼ ਦੀ ਚਾਰ ਦੀਵਾਰੀ ਦਾ ਕੰਮ ਹੋ ਗਿਆ, ਉਹ ਚੱਲੀ ਜਾਂਦਾ, ਇੱਕ ਦੋ ਗਲੀਆਂ ਚੱਲੀ ਜਾਂਦੀਆਂ, ਮਤਲਬ ਹੌਲੀ ਹੌਲੀ ਕਰਕੇ ਚੱਲੀ ਜਾਊਗਾ ਕੰਮ।
ਹੂੰ। ਹਾਂ ਹਾਂ।
ਕੀ ਹਾਲ ਹੈ ਜੀ?
ਜੇ ਚਾਰ ਦੀਵਾਰੀ ਹੋ ਜਾਏ ਰੁਕਣੋਂ ਬਾਜੇ ਇਹ।
ਕਿਹੜਾ?
ਹਾਂ ਹਾਂ।
ਹਾਂ, ਇਹ ਹੋ ਜੂਗੀ ਚਾਰ ਦੀਵਾਰੀ, ਸਰਕਾਰ ਤਾਂ ਦੀ ਸਾਰੇ ਛੱਪੜਾਂ ਦੀ ਚਾਰ ਦੀਵਾਰੀ ਕਰਨੀ ਆ।
ਫਿਰ ਆ ਗਿਆ, ਫਿਰ ਇਹਦੀ ਵੀ ਕਰਾ ਲਾਂਗੇ।
ਹਾਂ
ਜਿਹੜਾ ਮਿਹਣੇ ਮੁਹਣੇ ਮਾਰ ਕੇ ਆ ਕਰਾਈ ਲਾਂਗੇ।
ਹੈ, ਮਿਹਣੇ ਮਿਹਣੇ ਮਾਰ ਕੇ ਇੱਥੋਂ ਆਹ ਪ- ਪੱਟੀ ਸੀ ਸੜਕ ਜੀ ਕਿ ਉਦੋਂ ਪੁਲੀ ਪਾਈ ਇੱਥੇ।
ਹੋਰ ਉਹ ਉੱਥੇ ਪੁਲੀ ਸੀ, ਉਦੋਂ ਪਾਣੀ ਬੰਦ ਹੋ ਗਿਆ। ਉਹ ਆ ਪਰ ਨੀ ਵੱਡਾ ਮੀਂਹ ਆਇਆ, ਉਦੋਂ ਜਿਪਸੀ ਨਾਲ ਪਟਾ ਦਿੱਤੀ।
ਹਾਂ ਹਾਂ, ਠੀਕ ਆ ਠੀਕ ਆ।
ਮੁੜ ਕੇ ਇੱਟਾਂ ਉਹ ਚੰਨ ਰਹੀਆਂ ਮੁੜ ਕੇ ਉਹ ਪਈਆਂ ਇੱਟਾਂ ਉਰੇ ਸੀਗੀਆਂ, ਉਹਦਾ ਲੈ ਲੂਗੇ ਪਤਾ ਨਹੀਂ ਕਿੱਥੇ।
ਉਹ ਪਈਆਂ ਹੀ ਆ ਉਹ ਤਾਂ ਇੱਟਾਂ।
ਉਹ ਪਰੇ ਪਈਆਂ ਜਾਂ ਪੁਲੀ ਵਾਲੇ ਪਾਸੇ ਸੀ ਉਹ ਇੱਟ।
ਹਾਂਜੀ।
ਉਹ ਪਰੇ ਜਿਹੜੇ ਖੰਭੇ ਜਿਹੇ ਕੋਲੇ ਪਈਆਂ।
ਆਈ ਆ ਨਾ, ਇਹਦਾ ਤੱਤੇ ਘਾਹ ਹੁੰਦਾ, ਜੇ ਚੀਜ਼ ਪੱਟ ਲਈ ਤਾਂ ਲਾਤੀ।
ਉਹਦੇ ਚਿੰਨ ਦੇ ਪੀਰ ਪੱਟਿਆ।
ਹਾਂ, ਉਦੋਂ ਬਾਅਦ ਨਹੀਂ, ਉਦੋਂ ਬਾਅਦ ਰੈਲ ਪੈ ਗਈ ਤਾਂ ਕੰਮ ਖਤਮ ਆ।
ਬਸ ਬਸ ਸਾਂਝੇ ਕੰਮ ਨੂੰ ਫਿਰ ਕੋਈ ਹੱਥ ਨਹੀਂ ਨਾ ਪਾਉਂਦਾ।
ਸਾਂਝੇ ਰੌਲਾ ਆਪਣੇ ਪਿੰਡ ਸਾਂਝਾ ਕੰਮ ਹੀ ਨਹੀਂ ਕੋਈ ਕਰਦਾ।
ਨਹੀਂ ਕਰ।
ਜੇ ਕਰਦਾ ਤਾਂ ਉਹਨੂੰ ਰੋਕ ਲਓ, ਬਸ ਛੇਤੀ ਰੋਕ ਲਓ, ਕਰ ਨਾ ਦਵੇ, ਬਸ ਰੋਕ ਲਓ ਭੱਜ ਕੇ।
ਹਾਂ ਹਾਂ
ਰੌਲਾ ਆਹ ਖੁਸ਼ ਨਹੀਂ ਨਾ ਕਿਸੇ ਤੇ।
ਹਾਂ
ਹੂੰ।
ਹਾਂ।
ਹਾਂ, ਕਿ ਇਹ ਨਾ ਅੱਗੇ ਆ ਜੇ, ਇਹ ਨਾ ਆ ਜੇ। ਤਾਂ ਹੀ ਤਾਂ ਆਪਣੇ ਪਿੰਡ ਦੇ ਤੁਸੀਂ ਵੇਖ ਲਓ, ਲੋਕ ਘੱਟ ਹੀ ਇੰਟਰਸਟ ਲੈਂਦੇ ਆ ਸਾਂਝੇ ਕੰਮ 'ਚ।
ਕੰਮ ਸਮਾਂ ਕਈ ਕਈ ਪਿੰਡੀ ਦਾ ਕਿਸੇ ਦੀ ਪਾਰਟੀ ਆਈ, ਦੂਜੀ ਚੁੱਪ ਰਹਿੰਦੇ ਆ ਵੀ ਇਹਨੂੰ ਕੰਮ ਲਈ ਜਾਣ।
ਹਾਂ ਹਾਂ
ਆਪਣੇ ਉਹਦੇ ਤੇ ਇਤਰਾਜ਼ ਲਾਉਂਦੇ ਆ ਵੀ ਇਹ ਕਰਾ ਨਾ ਦੇਵੇ,
ਹਾਂ ਹਾਂ ਨਹੀਂ ਆਪਣੇ ਜੇ ਕੋਈ ਕ- ਹਾਂ, ਆਪਣੇ ਨਾ ਹੋਣਾ ਐਂ ਚਾਹੀਦਾ, ਜੇ ਕੰਮ ਕਰਦੇ ਆ ਉੱਥੇ ਸੁਝਾਅ ਦੇ ਦੇਣਾ ਕਿ ਬਈ ਐਂ ਹੋਣਾ ਚਾਹੀਦਾ ਕੰਮ ਤੇ ਕੋਈ ਖਰਾਬੀ ਨਾ ਹੋਵੇ ਤੇ ਕੋਈ ਕੱਲ੍ਹ ਨੂੰ ਆਪਣਾ ਕੋਈ ਨੁਕਸਾਨ ਨਾ ਹੋਵੇ, ਅਸੀਂ ਤੁਹਾਡਾ ਸਾਥ ਦਿੰਦੇ ਹਾਂ।
ਵਿਰੋਧੀ ਪਾਰਟੀ ਉਹ ਢੋਊਗੀ ਵੀ ਐਂ ਕਰਾਓ, ਐਂ ਹੋਣਾ ਚਾਹੀਦਾ। ਹਾਂ,
ਇੱਥੇ ਲੱਗ ਲੱਤਾਂ ਖਿੱਚਣ ਪੈ ਜਾਂਦੇ ਆ।
ਰੋਕਣ ਦੀ ਕੋਸ਼ਿਸ਼ ਵੀ ਇਹ ਕਰਾ ਗਿਆ ਤਾਂ ਇਹ ਮੂਹਰੇ ਅੱਜ ਕਾਮਯਾਬ, ਬਸ ਆਹ ਤੇਰੇ ਵਾਲੀ ਗੱਲ ਹੋਈ।
ਹਾਂ ਹਾਂ ਤਾਂ ਹੀ ਮੁੜ ਕੇ ਫਿਰ ਮੋਹਤਬਰ ਕੰਮ ਨਹੀਂ ਕਰਦੇ।
ਹਾਂ,
ਹੁਣ ਗਲੀਆਂ ਦਾ ਤੁਸੀਂ ਦੇਖ ਲਓ, ਜੇ ਕੋਈ ਗਲੀ ਬਣਦੀ ਆ, ਉਹਦੇ 'ਚ ਤਿੰਨ ਜਾਣੇ ਬਣਾਉਣ ਵਾਲੇ ਹੁੰਦੇ ਆ, ਦੋ ਰੋਕਣ ਵਾਲੇ ਹੁੰਦੇ ਆ। ਸਵਾਦ ਤਾਂ ਤਾਂ ਹੀ ਆਉਂਦਾ ਨਾ ਜੇ ਉਹਨੇ ਕੰਮ ਸ਼ੁਰੂ ਹੋ ਗਿਆ ਤਾਂ ਬਿਨਾਂ ਰੁਕਾਵਟ ਤੇ ਸਿੱਧਾ ਪੂਰਾ ਹੋ ਜੇ। ਬਾਕੀ ਜਿਹੜਾ ਵੀ ਸਰਕਾਰੀ ਪੈਸਾ ਜਿਹੜੇ ਕੰਮ ਵਾਸਤੇ ਆਉਂਦਾ, ਉਹ ਸਹੀ ਲੱਗਣਾ ਚਾਹੀਦਾ ਅਤੇ ਕੰਮ ਵੀ ਸਹੀ ਹੋਣਾ ਚਾਹੀਦਾ।
ਫਿਰ ਹੋਊਗੇ ਕੰਮ ਜੋ ਲੱਗਣ ਤਾਂ।
ਸਵਾਦ ਵਾਲਾ ਵੀ ਮੰਨ ਲਾ ਕਿ ਚਾਰ ਦਿਨ ਹੋਏ ਹੋਣ ਕੰਮ ਕਾ ਬਣ ਕੇ ਬੰਦ ਹੋਏ ਨੂੰ ਅਤੇ ਛੇ ਸੱਤਾਂ ਦਿਨਾਂ ਬਾਅਦ ਕੰਧਾਂ ਡਿੱਗ ਪੈਣ, ਫਾਇਦਾ ਕੀ? ਸੀਮੈਂਟ ਝੜਨ ਲੱਗ ਜੇ, ਉਹਦਾ ਫਾਇਦਾ ਨਹੀਂ ਨਾ।
ਹੂੰ। ਹਾਂ ਹਾਂ
ਵੀ ਜੇ ਬੰਦਾ ਕੰਮ ਕਰਾਉਂਦਾ ਵੀ ਆ ਪੰਚਾਇਤ ਦਾ ਤਾਂ ਸਵਾਦ ਨੂੰ ਕਰਾਵੇ, ਜਿਵੇਂ ਆਪਾਂ ਘਰੇ ਮਿਸਤਰੀ ਲਾਉਂਦੇ ਹਾਂ।
ਹਾਂ ਹਾਂ।
ਨਾਲੇ ਇਹਦੇ 'ਚ ਤਾਂ ਪੈਸਾ ਵੀ ਖੁੱਲ੍ਹਾ ਦਿੰਦੀ ਆ ਸਰਕਾਰ, ਸਰਕਾਰੀ ਕੰਮ 'ਚ ਤਾਂ।
ਇਹ ਪਤਾ ਨਹੀਂ ਕੀ ਹੋਇਆ, ਲੈ ਨਾਲ ਦੀਆਂ ਝੜਦੀ ਆ ਆ
ਪੈਲਸ ਵਾਲੀਆਂ ਕੰਧਾਂ ਦਾ ਵੀ ਝੜ ਗਿਆ, ਬੁਰਾ ਹਾਲ ਹੀ ਆ।
ਹਾਂ।
ਰ- ਰੰਗ ਵੀ ਉਹਦਾ ਦੋ ਤਿੰਨ ਵਾਰੀ ਹੋ ਗਿਆ।
ਹੂੰ। ਸੱਤ ਸੌ ਰੱਖੀ ਤੇ ਲੈ ਆਏ ਮੈਨੂੰ ਲੱਗਦਾ।
ਹੈ।
ਮੁੰਡੇ ਨੂੰ ਲੈ ਹੀ ਆਏ ਉਹਨੇ, ਸੱਤ ਸੌ ਰੱਖੀ ਜਾਂਦੇ।
ਹਾਂ। ਬਾਕੀ ਹੁਣ ਜਿਵੇਂ ਆਪਣੇ ਪਿੰਡ ਦੇ ਕੰਮ ਆ, ਮੰਗਾਂ, ਅਤੇ ਜੇ ਕੰਮ ਟਾਈਮ ਟਾਈਮ 'ਤੇ ਪੂਰੇ ਹੋਈ ਜਾਣ, ਕਰੀ ਜਾਣ, ਆਪਾਂ ਨੂੰ ਦੁਬਾਰਾ ਉਹਦੀਆਂ ਮੰਗਾਂ ਨਾ ਰੱਖਣੀਆਂ ਪੈਣ ਕਿ ਸਾਡੀਆਂ ਆਹ ਮੰਗਾਂ ਜੀ, ਪਿੰਡ ਦੇ ਆਹ ਕੰਮ ਹੋਣੇ ਚਾਹੀਦੇ ਆ।
ਹਾਂ ਹਾਂ। ਆ ਕੋਈ ਨਵੀਂ ਉਹ ਤਾਂ ਹੋ ਜਾਣਾ, ਹੋਰ ਕੋਈ ਵੇਖ।
ਲੀ ਹਾਂ ਹਾਂ।
ਨਾ।
ਬਾਕੀ ਜਦੋਂ ਆਪਣੇ ਲੀਡਰ ਆਉਂਦੇ ਆ ਨਾ, ਮੰਨ ਲਓ ਜਿਹਨਾਂ ਕੋਲੇ ਪਾਵਰ ਆ, ਉਦੋਂ ਉਹਨਾਂ ਨੂੰ ਧਿਆਨ 'ਚ ਵੀ ਕਰਾਉਣਾ ਚਾਹੀਦਾ ਜੀ ਸਾਡੇ ਆਹ ਕੰਮ ਆ, ਨਾ ਕਿ ਆਪਾਂ ਇਕੱਲੇ ਉਹਨਾਂ ਨਾਲ ਸੋਫਿਆਂ 'ਤੇ ਜਾਂ ਕੁਰਸੀਆਂ 'ਤੇ ਬੈਠ ਗਏ ਕਿ ਨਾ ਫੋਟੋਆਂ ਕਰਾਈਏ।
ਹਾਂ ਹਾਂ,
ਉਹਨਾਂ ਨੂੰ ਕੰਮ ਦੱਸਣ, ਬੈਠਣੋਂ ਮਗਰੋਂ, ਲੀਡਰ ਬੈਠਣ ਮਗਰੋਂ ਪਹਿਲਾਂ ਉਹਨਾਂ ਨੂੰ ਕੰਮ ਲਿਖਾਓ ਕਿ ਬਈ ਸਾਡੇ ਆਹ ਕੰਮ ਆ ਪਿੰਡ ਦੇ।
ਧਿਆਨ ਚ ਕਰਾਉਣੇ ਚਾਹੀਦੇ ਫਿਰ। ਫਿਰ ਉਹ ਫਿਰ ਕੋਈ ਜਿਹਨੂੰ ਜ਼ਿਆਦਾ ਆਦੇ ਰਹਿਣਾ ਉਹ ਕਰਾਵੇ ਵੀ ਯਾਰ ਇੰਨਾ ਚਿਰ ਹੋ ਗਿਆ।
ਹਾਂਜੀ ਹਾਂਜੀ ਹਾਂਜੀ। ਫੇਰ ਹੀ ਬੰਦੇ ਦੀ ਸ਼ਲਾਘਾ ਕੀਤੀ ਜਾਂਦੀ ਆ ਵੀ ਆਹ ਬੰਦੇ ਨੇ ਆਹ ਕੰਮ ਕਰਾਏ ਆ ਜੀ।
ਹਾਂ,
ਆਪਾਂ ਉਦੋਂ ਮੁੜ ਕੇ ਕਹਿ ਦਿੰਦੇ ਹਾਂ ਹਾਂ ਕੋਈ ਨਾ, ਮੈਂ ਦੱਸ ਦੂੰਗਾ ਆਪੇ, ਜੇ ਕੋਈ ਦੂਜਾ ਦੱਸਦਾ ਤਾਂ ਉਹਨਾਂ ਨੂੰ ਮੈਂ ਲਿਖਾ ਤੇ ਲਿਖਾ ਤੇ ਲਿਖਾ ਤੇ।
ਹੂੰ।
ਉਹਨਾਂ ਕੀ ਮਿੱਠੀਆਂ ਮਾਰ ਕੇ ਦੂਜੇ ਨੂੰ ਪਾਸੇ ਕਰ ਦਿੰਦੇ ਆ।
ਦੂਜੇ ਨੇੜੇ ਨਹੀਂ ਹੋਣ ਦਿੰਦਾ।
ਤੈਨੂੰ ਬੋਲਣ ਨਹੀਂ ਦੇਣਾ, ਮੈਂ ਮੈਂ ਕਰ ਦੂੰਗਾ,
ਬੋਲਣ ਨਹੀਂ ਦੇਣਾ।
ਹਾਂ ਮੈਂ ਕਰ ਦੂੰਗਾ, ਮੈਂ ਕਰ ਦੂੰਗਾ, ਉਹੀ
ਮੈਂ
ਉਹ ਆਗੂ ਮੂਹਰੇ
ਆ।
ਆਪੇ ਕਰਾ ਦੂੰਗਾ।
ਹੋ ਜਾਂਦੇ, ਦੂਜਿਆਂ ਨੂੰ ਨੇੜੇ ਨਹੀਂ ਹੋਣ ਦਿੰਦੇ।
ਹਾਂ ਹਾਂ ਹਾਂ।
ਆ ਛੱਪੜ ਤੇ ਚੰਨੀ ਨਹੀਂ ਆਇਆ ਸੀਗਾ।
ਹਾਂ
ਗਰੀਬਾਂ ਦਾ ਇਹ ਆਪਾਂ ਚੰਨੀ ਨੂੰ ਨਾਲ ਗੱਲਬਾਤ ਕਰਾਂਗੇ ਤੇ ਉੱਥੇ ਉੱਥੇ ਲੀਡਰ ਹੀ ਮੂਹਰੇ ਹੋ ਗਏ।
ਹਾਂ, ਇੱਥੇ ਦਾਣਾ ਮੰਡੀ ਕੋਲੇ।
ਨਹੀਂ ਨਹੀਂ, ਇੱਥੇ ਮਾਤਾ ਦੇ ਮੰਦਿਰ ਤੇ ਆਇਆ ਸੀ ਚੰਨੀ।
ਹਾਂ, ਇਹ ਦਾਣਾ ਮੰਡੀ ਕੋਲੇ ਹੀ ਆਇਆ ਜਦੋਂ ਚੰਨੀ।
ਹੂੰ।
ਆਹੋ।
ਉਹ ਬਦਾਨਾ ਲਿਆਉਂਦੇ ਰਹੇ ਤੇ ਜਾ ਕੇ ਲੀਡਰ ਹੀ ਮੂਹਰੇ ਬਹਿ ਗਏ, ਉਹਨਾਂ ਨੇੜੇ ਨਹੀਂ ਹੋਣ ਦਿੱਤਾ।
ਮੈਂ ਵੀ ਸੋਚ ਕੇ ਹੀ ਲੱਗਿਆ ਕਿ ਮੈਂ ਆਪਾਂ ਕੰਮ ਪਿੰਡ ਦੀ ਮੰਗਾਂ ਦੇ ਦਿਖਾਉਂਦੇ ਆ। ਮੈਂ ਕਿਹਾ ਯਾਰ ਆਪਾਂ ਲੀਡਰਾਂ ਮਗਰ ਤਾਂ ਤੁਰੇ ਫਿਰਦੇ ਆ, ਠੀਕ ਆ, ਉਹਦਾ ਫਾਇਦਾ ਕੀ ਕਿ ਜੇ ਆਪਾਂ ਜੇ ਲੀਡਰਾਂ ਨਾਲ ਤੁਰਨ ਦਾ ਵੀ ਸਵਾਦ ਤਾਂ ਨਾ ਜੇ ਆਪਾਂ ਪਿੰਡ ਦੇ ਕੰਮ ਪੂਰੇ ਕਰਵਾਈ ਜਾਂਦੇ ਆ, ਜਾਂ ਆਪਣੇ ਪਿੰਡ ਕੰਮ ਸਾਰੇ ਹੋਏ ਵੇ ਆ।
ਹਾਂ ਹਾਂ, ਕੋਈ ਅਗਲਾ ਦਾ ਉਹਨਾਂ ਨਾਲ ਜਾਂਦਾ ਹੀ ਤਾਂ ਫੇਰ ਹੀ ਸਵਾਦ ਆ ਵੀ ਆ ਪਿੰਡ ਦੇ ਕੰਮ ਵੀ ਗਏ ਆ, ਕਰਵਾਏ ਆ।
ਹਾਂ। ਹਾਂਜੀ ਹਾਂਜੀ। ਹਾਂ ਹਾਂ। ਲੀਡਰ ਨਾਲ ਆਪਾਂ ਫੇਰ ਸਵਾਦ ਆਉਂਦਾ ਜਾਣ ਦਾ ਜੇ ਆਪਣਾ ਪਿੰਡ ਵਧੀਆ
ਹੂੰ।
ਵਿਕਾਸ ਪੂਰਾ ਹੋਇਆ ਵਾ ਪਿੰਡ ਦਾ।
ਨਹੀਂ ਹੋਣੀ ਜੀ।
ਹਾਂਜੀ ਹਾਂਜੀ। ਆਪਣੇ ਪਿੰਡ ਦੇ ਕਿਸੇ ਬੰਦੇ ਨੇ ਨਹੀਂ ਕੰਮ ਮਤਲਬ ਦਾ ਦਿਖਾਏ, ਮੰਗ ਰੱਖੀ ਹੋਣੀ ਆ ਕਿ ਜਾਂ ਦਿਖਾਇਆ ਕਿ ਸਾਡੇ ਪਿੰਡ ਦੇ ਆ ਕੰਮ ਆ ਜੀ ਕਰਨ ਵਾਲੇ ਆ।
ਨਹੀਂ ਕਰ ਨਹੀਂ ਆ।
ਜਾਂ ਮੰਨ ਲਓ ਕਿ ਕਦੇ ਲੀਡਰ ਆਇਆ ਹੋਵੇ, ਕਿਸੇ ਨੇ ਕਿਹਾ ਹੀ ਹੋਵੇ ਕਿ ਸਾਡੇ ਆਹ ਬਣਾ ਦਿਓ।
ਹਾਂ,
ਉਹ ਆ ਜਾਂਦੇ ਆ, ਭਾਸ਼ਣ ਦੇ ਕੇ ਉੱਠ ਜਾਂਦੇ ਆ ਤੇ ਆਪਾਂ ਮੁੜੇ ਆਉਂਦੇ ਆ ਕਿ ਵਾਹ ਵਾਹ ਬਈ ਅੱਜ ਆਹ ਆਇਆ ਸੀ ਤੇ ਅੱਜ ਆਹ ਆਇਆ ਸੀ।
ਹਾਂ
ਉਹ ਆਗੂ ਮੇਰੇ ਵਰਗਿਆਂ ਦਾ ਮੂਹਰਲੇ ਦਾ ਮਤਲਬ ਪੂਰਾ ਹੋ ਜਾਂਦਾ ਹੈ।
ਹਾਂ, ਉਹਨਾਂ ਦਾ ਮਕਸਦ ਹਾਂਜੀ ਹਾਂਜੀ, ਬਹੁਤ ਧੱਕੇ ਖਾਧੇ ਆ ਜੀ।
ਵਾਹ ਵੀ ਵਾਹ ਫਲਾਨਾ ਚੋਂ ਉਹਨਾਂ ਨੂੰ ਚੈੱਕ ਚੁੱਕ ਦੇ ਜਾਂਦੇ ਆ ਵੀ ਆਹ ਲਾ ਲਿਓ ਕੁਛ ਖਾ ਲਓ।
ਹਾਂ। ਉਹ ਉਸੇ ਚੋਂ ਹੀ ਨਿਕਲੇ ਆ ਜੀ ਕਿ ਬਸ ਇਕੱਠ ਦਿਖਾਤਾ ਕਿ ਇੰਨੇ ਬੰਦੇ ਆ ਗਏ ਜੀ ਭਲਾਈਆਂ ਨੇ, ਚਲੋ ਆਹ ਪਿੰਡ ਚ ਇੰਨੇ ਹੋ ਗਏ, ਚਲੋ ਇਹ- ਇਹਦੀ ਇਹਦਾ ਬਾਈ ਵਾਹ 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 ਵਾਹ, ਇਹਦੀ ਵਾਹ ਵਾਹ ਭਲਾਈਆਂ ਨੇ ਚ ਜਾਂ
ਹਾਂ,
ਹਾਂ।
ਪਿੰਡ ਚ।
ਇਹਦੇ ਮਗਰ ਵਾਹ ਵਾਹ।
ਹਾਂ, ਇਹਦੇ ਮਗਰ ਵਾਹ ਵਾਹ। ਉਹ ਵਾਹ ਵਾਹ ਵੀ ਤਾਂ ਵਧੀਆ ਲੱਗਦੀ ਆ ਜੇ ਪਿੰਡ ਦੇ ਲੋਕ ਖੁਸ਼ ਆ ਤਾਂ ਪਿੰਡ ਨੂੰ ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ ਗੀ।
ਹਾਂ ਹਾਂ।
ਹੁਣ ਹਾਂ, ਵੋਟਾਂ ਦੇ ਟਾਈਮ ਤੇ ਵੋਟਾਂ ਵਾਲਿਆਂ ਨਾਲ ਵੀ ਖੜੋ ਤੇ ਜਦੋਂ ਪਿੰਡ ਨਾਲ ਖੜਨਾ ਉਦੋਂ ਪਿੰਡ ਨਾਲ ਖੜੋ।
ਹਾਂ
ਹਾਂ
ਵੋਟਾਂ ਆਉਂਦੀਆਂ ਪੰਜ ਸਾਲਾਂ ਤੋਂ, ਉਦੋਂ ਆਪ- ਆਪਦੀਆਂ ਪਾਰਟੀਆਂ ਨੂੰ ਸਪੋਰਟ ਕਰ ਲਓ ਤੇ ਬਾਕੀ ਚਾਰ ਸਾਲ ਤਾਂ ਪਿੰਡ ਨੂੰ ਦੇ ਦਿਓ।
ਹਾਂ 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 ਹਾਂ
ਪਿੰਡ ਦੀ ਮਦਦ ਕਰੋ, ਪਿੰਡ ਦੇ ਕੰਮਾਂ ਨੂੰ ਲਿਆਓ, ਪਿੰਡ ਦਾ ਵਿਕਾਸ ਕਰਾਓ, ਸਾਰਾ ਕੁਝ ਕਰਾਓ।
ਹਾਂ ਹਾਂ।
ਜੇ ਲੋਕ ਖੁਸ਼ ਆ ਤਾਂ ਤਾਂ ਹੱਸ ਕੇ ਵਧੀਆ ਲੀਡਰ ਚੁਣੇ ਜਾਣਗੇ, ਨਹੀਂ ਤਾਂ ਆਪਾਂ ਨੂੰ ਉਹੀ ਬੰਦੇ ਮਿਲਦੇ ਆ ਜਿਹੜੇ ਪੁਰਾਣੇ ਲੀਡਰ ਕਹਿ ਦਿੰਦੇ ਆ ਕਿ ਆਹ ਤੁਹਾਡਾ ਮੈਂਬਰ ਆ ਤੇ ਆਹ ਤੁਹਾਡਾ ਸਰਪੰਚ ਆ।
ਹੂੰ
ਹਾਂ
ਕਦੇ ਕਿਤੇ ਲੋਕਾਂ ਨੇ ਕਿਹਾ ਕਿ ਸਾਡਾ ਆਹ ਲੀਡਰ ਮੈਂਬਰ ਆ ਤੇ ਸਾਡਾ ਆਹ ਸਰਪੰਚ ਆ?
ਆਹੋ, ਉਹੀ ਆਦੇ ਆ।
ਹਾਂ, ਆਥਣੇ ਜੀ ਇਹਨੂੰ ਬਣਾਉਣਾ ਆਪਾਂ ਮੈਂਬਰ,
ਹੂੰ
ਉਹ ਉਹ ਬਸ ਫੇਰ ਫਿਸ।
ਬਣਾਉਂਦੇ ਹੈ ਸੀ ਆਪਣੇ।
ਹਾਂ, ਆਪਾਂ ਨੂੰ ਤਾਂ ਆਪਣੇ ਉਤਲੇ ਲੀਡਰ ਹੀ ਦੇ ਦਿੰਦੇ ਆ ਬੰਦਾ ਕਿ ਆਹ ਤੁਹਾਡਾ ਮੈਂਬਰ ਆ, ਪਰ ਦੂਜੇ ਚੁੱਪ ਹੋ ਜਾਂਦੇ ਆ।
ਹੂੰ ਹੂੰ। ਹਾਂ
ਹਾਂ, ਜਾਂ ਮੰਨ ਲਓ ਤੁਹਾਡਾ ਵਾਰਡ ਆ, ਉਹਦੇ ਵਿੱਚ ਲੋਕ ਕਹਿਣ ਕਿ ਅਸੀਂ ਆਹ ਬੰਦਾ ਬਣਾਉਣਾ, ਨਾ ਕਿ ਪੁਰਾਣੇ ਲੀਡਰ ਹੀ ਕਹਿਣ ਕਿ ਤੁਹਾਡਾ ਆਹ ਬੰਦਾ ਤੁਹਾਡੇ ਵਾਰਡ ਦਾ ਲੀਡਰ ਆ।
ਹਾਂ
ਲੋਕਾਂ ਨੂੰ ਵੀ ਚਾਹੀਦਾ ਨਾ ਜਾਗਰੂਕ ਹੋਵਣ। ਫਿਰ ਉਹੀ ਪੰਜ ਸਾਲ ਉਹੀ ਜੁੱਤੀ ਚੱਲੀ ਜਾਂਦੀ ਆ, ਜੇ ਉਹ ਜਿੰਨਾ ਚਿਰ ਲੋਕ ਯਾਦ ਨਹੀਂ ਗੇ।
ਹੂੰ ਹਾਂ
ਮੰਨ ਲਾ ਕਿ ਕਿਸੇ ਨੇ ਕਿਸੇ ਨੂੰ ਬਣਾਤਾ, ਪੰਜ ਜਾਣੇ ਉਹ ਤੇ ਖੁਸ਼ ਹੋਣਗੇ, ਦੋ ਮੰਨ ਲਾ ਖੁਸ਼ ਹੀ ਨਹੀਂ, ਉਹਨਾਂ ਦੇ ਕੰਮ ਕਿਵੇਂ ਹੋਣਗੇ ਜਿਹੜੇ ਉਹਨਾਂ ਦੇ ਘਰੇ ਹੀ ਨਹੀਂ ਵੜਦੇ।
ਹੂੰ ਹਾਂ
ਨਹੀਂ ਵੜਦੇ।
ਹਾਂ, ਜੇ ਮੰਨ ਲਓ ਜੇ ਵੋਟਾਂ ਪੈਂਦੀਆਂ, ਜੇ ਵੋਟ ਪੈ ਕੇ ਕੰਮ ਚੱਲਦਾ ਤਾਂ ਉੱਥੇ ਅਗਲਾ ਆਪਦੀ ਪਸੰਦੀਦਾ ਲੀਡਰ ਚੁਣ ਲੈਂਦਾ
ਹੂੰ।
ਅਕਾਲੀ ਧੱਕੇ ਨਾਲ ਬਣਾਉਂਦੇ ਰਹੇ ਆ।
ਹੈ।
ਅਕਾਲੀ ਧੱਕੇ ਨਾਲ ਬਣਾਉਂਦੇ ਰਹੇ ਆ।
ਨਹੀਂ, ਇਹ ਸਾਰਿਆਂ ਦਾ ਹੀ ਇਹੀ ਹਾਲ ਆ ਜੀ।
ਜਦੋਂ ਉਹਨਾਂ ਦਾ ਰਾਜ ਸੀ, ਉਹ ਕਰ ਜਾਂਦੇ।
ਹਾਂ, ਸਾਰਿਆਂ ਦਾ ਹੀ ਐਂ ਚੱਲਦਾ ਸੀਗਾ।
ਜਿੰਨਾ ਜਿਹੜਾ ਜਿਹੜਾ ਰਾਜ ਹੋਵੇ ਜ਼ੋਰ ਉਹਦਾ।
ਅਕਾਲੀ ਅਕਾਲੀ ਦਲ ਫੇਲ ਪਤਾ ਕਿਉਂ ਹੋਇਆ? ਅਕਾਲੀ ਦਲ ਪੈਸਾ ਸੁਖਬੀਰ ਬਾਦਲ ਨੇ ਬਹੁਤ ਖੁੱਲ੍ਹਾ ਦਿੱਤਾ, ਪਰ ਉਹਨੇ ਉਹ ਪੈਸੇ ਦੀ ਨਾ ਰਿਪੋਰਟ ਨਹੀਂ ਮੰਗੀ ਕਿ ਉਹ
ਖੁੱਲਾ ਖੁੱਲਾ।
ਹੂੰ
ਪੈਸਾ ਗਿਆ ਕਿੱਥੇ ਆ।
ਹਾਂ
ਆ ਮੈਂ ਸਰਪੰਚਾਂ ਨੂੰ ਪੂਰੀਆਂ ਪਾਵਰਾਂ ਸੀਗੀਆਂ ਉਦੋਂ, ਐਮ ਐਲ ਏ ਸੀ ਸਰਪੰਚ ਅਕਾਲੀ ਦਲ ਦੇ ਟਾਈਮ ਤੇ,
ਪੂਰੀਆਂ। ਹੂੰ।
ਠੀਕ ਹੈ।
ਠੀਕ ਆ। ਤੇ ਉਹ ਕਮੀ ਮਾਰ ਗਈ ਅਕਾਲੀ ਦਲ ਨੂੰ, ਕਿਉਂਕਿ ਜਿਹੜੇ ਲੀਡਰ ਸੀਗੇ ਉਹਨਾਂ ਉਹ ਲੋਕ ਨਿਰਾਸ਼ ਹੋ ਗਏ ਉਹਨਾਂ ਤੋਂ ਪਿੰਡ ਪੱਧਰ ਤੇ ਕਿ ਯਾਰ ਕਿਸੇ ਕਿਤੇ ਥਾਂ ਤੇ ਧੱਕੇ ਹੋ ਗਏ, ਚਲੋ ਕਿਸੇ ਨੂੰ ਨਹੀਂ ਪਸੰਦ ਆਏ ਬੰਦੇ ਕਿ ਆਹ ਬੰਦਾ ਨਹੀਂ ਪਸੰਦ, ਤੇ ਉਹਦੇ ਕਰਕੇ ਨੁਕਸਾਨ ਹੋ ਗਿਆ ਅਕਾਲੀ ਦਲ ਦਾ, ਪਾਰਟੀ ਦਾ।
ਹਾਂ।
ਹੁਣ ਹੁਣ ਸੁਖਬੀਰ ਤਾਂ ਨਹੀਂ ਕਰਕੇ ਗਿਆ ਪਿੰਡਾਂ ਦੇ ਵਿੱਚ ਆ ਕੇ ਨੁਕਸਾਨ,
ਪਾਰਟੀ ਦਾ ਨਹੀਂ। ਨਹੀਂ ਨਹੀਂ ਨਹੀਂ। ਹਾਂ।
ਕਰਿਆ ਤਾਂ ਲੀਡਰਾਂ ਨੇ ਹੀ ਆ।
ਹਾਂ, ਕਰਿਆ ਥੱਲੜਲੇ ਲੀਡਰਾਂ ਨੇ ਆ, ਜਿਹੜੇ ਛੋਟੇ ਲੈਵਲ ਦੇ ਆ ਉਹਨਾਂ।
ਇੱਕ ਪੈਸਾ ਵਾਧੂ ਸੀ, ਇੱਕ ਸੁਣਾਈ ਵਾ ਸੁਣਾਈ ਵਾਧੂ ਸੀ।
ਪੈਸਾ ਤਾਂ ਨਾ ਸੁਖਬੀਰ ਬਾਦਲ ਨੇ ਸੁਖਬੀਰ ਬਾਦਲ ਨੇ ਬੇਅੰਤ ਪੈਸਾ ਦਿੱਤਾ, ਬੇਅੰਤ, ਅਕਾਲੀ ਦਲ ਦੇ ਟਾਈਮ ਤੇ।
ਹੂੰ।
ਸੁ ਬਾਦਲ ਸਿਆਣੇ ਕਰੋੜਾਂ ਰੁਪਈਆ ਤਾਂ ਮੈਨੂੰ ਲੱਗਦਾ ਆਪਣੇ ਪਿੰਡਾਂ ਨੂੰ ਹੀ ਆ ਗਿਆ ਹੋਊਗਾ, ਨਿੱਕੇ
ਬਹੁਤ ਬਹੁਤ ਕਰਦਾ ਹੀ ਕਰਦਾ
ਆ ਗਿਆ ਹੋਊਗਾ।
ਨਿੱਕੇ ਪਿੰਡਾਂ ਨੂੰ ਵੀ ਕਰੋੜ ਰੁਪਈਆ ਉਦੋਂ ਆ ਗਿਆ ਹੋਊਗਾ, ਕਰੋੜ।
ਆਪਣੇ ਦਾ ਬਾਹਲਾ ਸੁੱਟਿਆ।
ਹਾਂ ਹਾਂ
ਅੱਠ ਲੱਖ ਦਾ ਡੈਂਪੀ ਨਹੀਂ ਆਇਆ ਤੇ ਜਦੋਂ ਉੱਠਿਆ ਨਹੀਂ ਸੀ ਆਪਣੇ ਸਕੂਲ 'ਚ ਬੋਲ ਗਏ।
ਹਾਂ, ਤੇ ਉਦੋਂ ਵੋਟਾਂ ਤੇ ਵੀ ਖਰਚ ਬਹੁਤ ਹੁੰਦਾ ਸੀ।
ਬਹੁਤ।
ਪੰਜ ਪੰਜ, ਦਸ ਦਸ, ਵੀਹ ਵੀਹ ਲੱਖ ਦੀਆਂ ਤਾਂ ਲੋਕ ਦਾਰੂਆਂ ਹੀ ਪੀ ਜਾਂਦੇ ਸੀਗੇ ਵੋਟਾਂ 'ਚ, ਭਾਵੇਂ ਮੈਂਬਰੀ ਦੀਆਂ ਸੀਗੀਆਂ, ਸਰਪੰਚੀ ਦੀਆਂ, ਭਾਵੇਂ ਐਮ ਐਲ ਏ ਦੀਆਂ ਸੀਗੀਆਂ। ਤੇ ਉਹ ਲੀਡਰ ਵੀ ਫਿਰ ਕੋਲੋਂ ਥੋੜ੍ਹੋ ਲਾਉਂਦੇ ਆ, ਉਹ ਫਿਰ
ਹਾਂ
ਨਹੀਂ ਲਾਉਂਦੇ।
ਸਾਂਭ ਕੇ ਰੱਖਦੇ ਆ ਪੈਸਾ।
ਹੂੰ।
ਤੇ ਉਹ ਕੀ ਆ।
ਮੌ- ਮੌਕੇ ਤੇ ਕੰਮ ਲਵਾਂਗੇ
ਹਾਂ, ਜੇ ਸੌ ਰੁਪਈਆ ਦਿੱਤਾ, ਚਾਲੀ ਰੁਪਈਏ ਵੋਟਾਂ ਵਾਸਤੇ ਤੇ ਵੀਹ ਆਉਣ ਜਾਣ ਵਾਸਤੇ ਤੇ ਤੇ ਵੀਹ ਤੀਹ ਪਿੰਡ ਦੇ ਕੰਮਾਂ ਵਾਸਤੇ, ਸੌ ਪੂਰਾ ਹੋ ਗਿਆ।
ਵੋਟਾਂ ਕੰਮਾਂ।
ਮੁਹੰਮਦ ਸਦੀਕ ਤੋਂ ਨਹੀਂ ਸੌ ਰੁਪਈਏ ਦਾ ਹਿਸਾਬ ਮੰਗਦੇ ਹੁੰਦੇ, ਉਵੇਂ ਜੇ ਕਿਤੇ ਅਕਾਲੀ ਦਲ ਮੰਗ ਲੈਂਦਾ, ਅਕਾਲੀ ਦਲ ਫੇਲ ਹੀ ਨਹੀਂ ਹੋਣਾ ਸੀ।
ਹਾਂ।
ਹਾਂ
ਮੁਹੰਮਦ ਸਦੀਕ ਨੂੰ ਉਹਦੀ ਭਰਜਾਈ ਆਂਹਦੀ ਆ, ਦਸ ਸੌ ਰੁਪਈਆ ਕਿੱਥੇ ਲਾ ਕੇ ਆਇਆ।
ਹਾਂ, ਸਾਰਾ ਗਰਾਂ ਨਾ ਆਏ ਗਣਾਉਂਦੇ ਫੇਰ ਐ ਹਿਸਾਬ ਲੈਂਦੇ ਆ।
ਹਾਂ, ਸਾਰਾ ਹਿਸਾਬ ਦਿੱਤਾ ਨਾ ਮੁਹੰਮਦ ਸਦੀਕ ਨੇ।
ਹਾਂ
ਤੇ ਮੁਹੰਮਦ ਸਦੀਕ ਨੇ ਆਪਣੇ ਏਰੀਏ ਦੇ ਵਿੱਚ ਕੁਛ ਵੀ ਨਹੀਂ ਕੀਤਾ, ਇੱਕ ਬੈਂਚ ਵੀ ਨਹੀਂ ਦੇ ਕੇ ਗਿਆ ਪਤੰਦਰ।
ਹਾਂ, ਆਇਆ ਹੀ ਨਹੀਂ।
ਦੋ ਵਾਰੀ ਬਣਿਆ ਹਨਾ,
ਮੈਂ ਐਸ ਪੀ ਤੇ ਕਿਹੜਾ ਬਣਿਆ ਉਹਨੇ।
ਦੋ ਵਾਰੀ
ਦੋ ਵਾਰੀ ਬਣਿਆ ਪਤੰਦਰ ਨੇ ਬੈਂਚ ਵੀ ਨਹੀਂ ਦਿੱਤਾ,
ਹਾਂ, ਬੈਂਚ ਵੀ ਨਹੀਂ ਦਿੱਤਾ ਤੇ ਆਇਆ ਹੀ ਨਹੀਂ।
ਆਇਆ ਵੀ ਨਹੀਂ।
ਬਣਿਆ ਵੀ ਐ ਐਮਪੀ ਹੈ ਨਾ।
ਹਾਂ ਹਾਂ, ਐਮਪੀ ਬਣਿਆ, ਐਮਪੀ ਪੰਜ ਸੱਤ ਲੱਖ ਤਾਂ ਉਹ ਸਾਲ ਦਾ, ਪੰਜ ਕੁ ਲੱਖ ਤਾਂ ਪਿੰਡ ਨੂੰ ਦੇ ਹੀ ਸਕਦਾ ਸੀਗਾ।
ਦਿੰਦੇ ਆ ਕਿ ਕਿੰਨਾ ਉਹਨੂੰ ਮਿਲਦਾ ਫੰਡ।
ਹਾਂ, ਉਹਦੇ ਨਾਲ ਤਾਂ ਅਕਾਲੀ ਦਲ ਵਾਲੇ ਗੁਰਦਿਆਲ ਕੌਰ ਸੀਗੇ, ਕਿਹੜੀ ਸੀ ਉਹ ਟੈਂਕੀ ਦੇ ਗਈ ਸੀ ਆਪਾਂ ਨੂੰ ਪਿੰਡ ਨੂੰ, ਗੁਲਸ਼ਨ।
ਗੁਰਸ਼ਨ ਦੇ ਗਈ ਉਹ ਜਾਏ ਨੇ ਵੀ ਦਿੱਤੀਆਂ, ਸਾਧੂ ਸਿੰਘ ਨੇ ਵੀ ਦਿੱਤੀਆਂ।
ਗੁਲਸ਼ਨ ਸਾਧੂ ਨੇ ਵੀ ਦਿੱਤੇ ਆ, ਸਰਬਜੀਤ ਨਾਲ ਨਹੀਂ ਕੁਛ ਆਇਆ। ਉਵੇਂ ਉਹਦੇ ਅਸੀਂ ਬੈਂਚ ਲਿਖਾਏ ਇੱਕ ਤਾਂ, ਤੇ ਇੱਕ ਪਾਣੀ ਵਾਲੀ ਟੈਂਕੀ, ਕਲੱਬ ਤੇ ਟੂਰਨਾਮੈਂਟ ਤੇ ਬੋਲ ਕੇ ਗਿਆ ਉਹ।
ਹਾਂ
ਮੈਨੂੰ ਲੱਗਦਾ ਟੂਰਨਾਮੈਂਟ ਵਾਲਿਆਂ ਨੇ ਪੁੱਛਿਆ ਪਾਛੇ ਨੇ ਉਹਨਾਂ ਨੂੰ ਕੀ ਕੀ ਬਣਿਆ ਜੀ ਸਾਡੀ ਟੈਂਕੀ ਦਾ, ਕਿ ਟੈਂਕੀ ਤਾਂ ਹੁਣ ਆਉਣੀ ਚਾਹੀਦੀ ਆ।
ਹਾਂ, ਉੱਥੇ ਧਰਨੇ ਮੋ- ਮੋਰਚੇ ਜਿਹਦੇ ਘਰੋਂ ਜਿਹੜੇ ਅੱਗ ਜੇ ਸਿਆਲ ਸੀ ਨਾ, ਅੱਗ ਬੜਾਉਂ ਪਾਣੀ ਤੱਤਾ ਕਰਨ ਵਾਲੇ, ਉਹ ਵੰਡ ਗਈ।
ਹਾਂ ਹਾਂ। ਕਿੱਥੇ? ਧਰਨੇ ਤੇ?
ਖਨੌਰੀ ਬਾ ਖਨੌਰੀ ਬਾਰਡਰ ਤੇ ਆ।
ਅੱਛਾ ਅੱਛਾ।